Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਲਵੰਡੀ ਸਾਬੋ ਤੋਂ। ਤਲਵੰਡੀ ਸਾਬੋ ਦੇ ਪਿੰਡ ਸ਼ੇਖੂਪੁਰਾ ਦੇ ਵਿੱਚ SBI branch ਦੇ ਹੈੱਡ ਕੈਸ਼ੀਅਰ ਦੇ ਵੱਲੋਂ ਬਹੁਤ ਵੱਡਾ ਘਪਲਾ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਲੋਕਾਂ ਨੇ ਇਲਜ਼ਾਮ ਲਗਾਏ ਨੇ 3 ਕਰੋੜ ਦਾ ਘਪਲਾ ਕਰਨ ਦੇ। ਤਾਂ ਤਲਵੰਡੀ ਸਾਬੋ ਚ SBI ਦੇ ਹੈੱਡ ਕੈਸ਼ੀਅਰ ਨੇ ਵੱਡਾ ਘਪਲਾ ਕੀਤਾ, ਵੱਡੇ ਇਲਜ਼ਾਮ ਲੱਗੇ ਨੇ। ਸ਼ੇਖੂਪੁਰਾ ਬ੍ਰਾਂਚ, SBI ਦੀ ਜੋ ਬ੍ਰਾਂਚ ਹੈ ਸ਼ੇਖੂਪੁਰਾ ਦੇ ਵਿੱਚ, ਉੱਥੇ 3 ਕਰੋੜ ਦੇ ਘਪਲੇ ਦੇ ਇਲਜ਼ਾਮ ਲਗਾਏ ਨੇ ਲੋਕਾਂ ਨੇ ਤੇ ਨਾਲ ਹੀ ਗ੍ਰਾਹਕਾਂ ਦੇ ਖਾਤਿਆਂ ਤੇ ATMਾਂ ਦੇ ਵਿੱਚੋਂ ਰੁਪਏ ਕਢਾਉਣ ਦੇ ਇਲਜ਼ਾਮ ਲਗਾਏ ਨੇ ਤੇ ਲੋਕਰ ਵੀ ਸੇਫ ਨਹੀਂ ਰੱਖੇ, ਲੋਕਰਾਂ ਦੇ ਵਿੱਚੋਂ ਵੀ ਸੋਨਾ ਚਾਂਦੀ ਕੱਢ ਲਿਆ ਇਸ ਹੈੱਡ ਕੈਸ਼ੀਅਰ ਨੇ, ਅਜਿਹਾ ਕਹਿਣਾ ਲੋਕਾਂ ਦਾ। ਤਾਂ ਲੋਕਾਂ ਦੇ ਵੱਡੇ ਇਲਜ਼ਾਮ ਲੱਗੇ ਨੇ ਤੇ ਹੁਣ ਇਹ ਹੈੱਡ ਕੈਸ਼ੀਅਰ ਫਰਾਰ ਹੈ। 342 ਗ੍ਰਾਮ ਸੋਨਾ ਲੋਕਰਾਂ ਦੇ ਵਿੱਚੋਂ ਕੱਢ ਲਿਆ। ਹਾਲਾਂਕਿ ਪੁਲਿਸ ਨੇ FIR ਦਰਜ ਕਰ ਲਈ ਹੈ ਤੇ ਹੈੱਡ ਕੈਸ਼ੀਅਰ ਨੂੰ ਲੱਭ ਰਹੀ ਹੈ ਕਿਉਂਕਿ ਫਰਾਰ ਹੋ ਗਿਆ ਹੈੱਡ ਕੈਸ਼ੀਅਰ। ਹਾਲਾਂਕਿ ਬੈਂਕ ਦਾ ਇੱਕ ਵੀ ਬੰਦਾ ਜਿਹੜਾ ਕੁਝ ਵੀ ਬੋਲਣ ਤੋਂ ਸਮਰੱਥ ਹੈ, ਬੈਂਕ ਦਾ ਕੋਈ ਵੀ ਮੁਲਾਜ਼ਮ ਕੋਈ ਜਵਾਬ ਨਹੀਂ ਦੇ ਰਿਹਾ, ਪਰ ਪਿੰਡ ਵਾਲੇ ਭੁਗਤ ਰਹੇ ਨੇ। ਆਹ ਦੇਖੋ, ਪਿੰਡ ਵਾਲੇ ਖੜੇ ਨੇ, ਭੁਗਤ ਰਹੇ ਨੇ ਕਿਉਂਕਿ ਇਹਨਾਂ ਦੇ ਰੁਪਏ ਸੀ, ਇਹਨਾਂ ਦੇ ਰਿਸ਼ਤੇਦਾਰਾਂ ਦੇ ਰੁਪਏ ਸੀ, ਇਹਨਾਂ ਦੇ ਜਾਣਕਾਰਾਂ ਦੇ ਰੁਪਏ ਸੀ। ਤਾਂ ਤਲਵੰਡੀ ਸਾਬੋ ਦਾ ਪਿੰਡ ਸ਼ੇਖੂਪੁਰਾ, ਜਿੱਥੋਂ ਦੀ SBI branch ਦੇ ਵਿੱਚ ਵੱਡਾ ਘਪਲਾ, ਖਾਤਿਆਂ ਚੋਂ 39 ਲੱਖ ਤੇ ATM ਦੇ ਵਿੱਚੋਂ 16 ਲੱਖ ਰੁਪਏ ਕਢਾ ਲਏ ਤੇ ਲੋਕਰਾਂ ਚੋਂ 342 ਗ੍ਰਾਮ ਸੋਨਾ ਚੋਰੀ ਕਰ ਲਿਆ। ਲੋਕ ਲੋਕਰਾਂ ਦੇ ਵਿੱਚ ਆਪਣਾ ਕੀਮਤੀ ਸਮਾਨ ਰੱਖਦੇ ਆ, ਕੋਈ ਸੋਨਾ ਚਾਂਦੀ ਰੱਖਦਾ, ਕੋਈ ਡਾਇਮੰਡ ਰੱਖਦਾ, ਕੋਈ ਕਿਸੇ ਪ੍ਰਕਾਰ ਦਾ ਕੀਮਤੀ ਸਮਾਨ ਹੈ ਲੋਕਰਾਂ ਦੇ ਵਿੱਚ ਰੱਖਦਾ ਕਿ ਭਾਈ ਘਰ ਤਾਂ ਸੇਫ ਨਹੀਂ, ਘਰੇ ਤਾਂ ਚੋਰੀ ਹੋ ਸਕਦੀ ਹੈ, ਪਰ ਬੈਂਕ ਦੇ ਵਿੱਚ ਸਾਡੇ ਲੋਕਰ ਸੇਫ ਰਹਿਣਗੇ। ਪਰ ਪਿੱਛੇ ਦੌਰ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਜਦੋਂ ਲੋਕਰ ਸੇਫ ਨਹੀਂ ਰਹੇ ਤੇ ਹੁਣ ਇੱਕ ਵਾਰ ਫਿਰ ਤੋਂ ਇਹ ਖਬਰ ਸਾਹਮਣੇ ਆਈ ਹੈ ਤਲਵੰਡੀ ਸਾਬੋ ਦੇ ਪਿੰਡ ਸ਼ੇਖੂਪੁਰਾ ਦੇ ਵਿੱਚ SBI branch ਦੇ ਵਿੱਚੋਂ ਜਿਹੜਾ 3 ਕਰੋੜ ਦਾ ਘਪਲਾ ਕਰ ਗਿਆ ਹੈੱਡ ਕੈਸ਼ੀਅਰ। ਹੁਣ ਲੋਕ ਕਿੱਥੇ ਜਾਣ? ਲੋਕਾਂ ਦੇ ਪੈਸੇ ਜਮ੍ਹਾਂ ਸੀ, ਲੋਕਾਂ ਦੇ ਬੈਂਕ ਅਕਾਊਂਟਸ ਦੇ ਵਿੱਚੋਂ ਰੁਪਏ ਕਢਾਉਂਦਾ ਸੀ ਤੇ ਉਸ ਤੋਂ ਬਾਅਦ ਆਪਣੇ ਲਈ ਵਰਤ ਲੈਂਦਾ ਸੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੋਨਾ ਜਿਹੜਾ ਇਹ 342 ਗ੍ਰਾਮ ਸੋਨਾ ਚੋਰੀ ਕਰ ਲਿਆ, ਲੋਕਰਾਂ ਦੇ ਵਿੱਚੋਂ ਕਢਾ ਲਿਆ, ਲੋਕਾਂ ਦੇ ATMਾਂ ਚੋਂ ਰੁਪਇਆ ਕਢਾ ਲਿਆ। ਹੁਣ ਤੁਸੀਂ ਆਪ ਦੇਖੋ, ਇੱਕ ਲੋਕ ਕਿੱਥੋਂ ਕਿੱਥੋਂ ਬਚਣ, ਸਾਈਬਰ ਠੱਗਾਂ ਤੋਂ ਬਚਣ, ਘਰ ਦੇ ਬਾਹਰ ਜੇ ਕੋਈ ਫਿਰਦਾ ਚੋਰ ਉਹਨਾਂ ਤੋਂ ਬਚਣ, ਜਾਂ ਫਿਰ ਹੁਣ ਬੈਂਕਾਂ ਤੋਂ ਬਚਣ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, SBI bank branch ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਹੈੱਡ ਕੈਸ਼ੀਅਰ ਫਰਾਰ ਹੋ ਗਿਆ, 3 ਕਰੋੜ ਦਾ ਘਪਲਾ ਕਰ ਗਿਆ। ਲੋਕੋ, ਬਹੁਤ ਵੱਡੀ ਖਬਰ ਹੈ, ਨਾਲ ਨਾਲ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਬੈਂਕ ਅਕਾਊਂਟਸ ਦੇ ਵਿੱਚ ਰੁਪਏ ਪਏ ਆ ਤੇ ਨਾਲ ਹੀ ਲੋਕਰਾਂ ਦੇ ਵਿੱਚ ਰੁਪਏ ਪਏ ਆ, ਉਹ ਵੀ ਸਤਰਕ ਹੋ ਜਾਣ। ਲੋਕਰਾਂ ਦੇ ਵਿੱਚ ਸੋਨਾ ਚਾਂਦੀ ਪਿਆ, ਲੋਕਾਂ ਦੇ ਗਹਿਣੇ ਜਿਹੜੇ ਆ ਪਏ ਆ, ਤਾਂ ਲੋਕ ਵੀ ਸਾਵਧਾਨ ਹੋ ਜਾਣ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਭਾਈ ਇਹੋ ਜਿਹਾ ਕੁਝ ਵੀ ਸਾਡੇ ਨਾਲ ਕੱਲ ਨੂੰ ਵਾਪਰ ਸਕਦਾ। 3 ਕਰੋੜ ਦਾ ਘਪਲਾ ਕੋਈ ਥੋੜਾ ਘਪਲਾ ਨਹੀਂ ਹੈ। ਲੋਕਾਂ ਦੇ ਬੈਂਕ ਅਕਾਊਂਟ 'ਚੋਂ ਰੁਪਏ ਕਢਾ ਗਿਆ, ਕਿਸ 'ਚੋਂ 40 ਲੱਖ, ਕਿਸ 'ਚੋਂ 42 ਲੱਖ ਤੇ 16 ਲੱਖ ਦੇ ਕਰੀਬ, 16 ਤੋਂ 20 ਲੱਖ ਦੇ ਕਰੀਬ ਜਿਹੜਾ ਅਮਾਉਂਟ ਦੱਸੀ ਜਾਂਦੀ ਹੈ ATMਾਂ 'ਚੋਂ, ਲੋਕਾਂ ਦੇ ATMਾਂ 'ਚੋਂ ਰੁਪਏ ਕਢਾ ਗਿਆ। ਦੇਖੋ ਕਿੰਨਾ ਸ਼ਾਤਰ ਨਿਕਲਿਆ ਇਹ ਹੈੱਡ ਕੈਸ਼ੀਅਰ। ਤਾਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ SBI branch Talwandi Sabo ਦੀ, ਸ਼ੇਖੂਪੁਰਾ ਪਿੰਡ ਹੈ। ਤਾਂ ਨਾਲ ਨਾਲ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਖਬਰ ਜਾਵੇ ਤੇ ਲੋਕ ਹੋਰ ਵੀ ਜਿਹੜੇ ਆ ਸਤਰਕ ਹੋ ਜਾਣ, ਕਿਉਂਕਿ ਬੈਂਕਾਂ ਦੇ ਵਿੱਚ ਜੇ ਇਹੋ ਜਿਹਾ ਕੁਝ ਹੋਣ ਲੱਗ ਗਿਆ ਫਿਰ ਲੋਕ ਕਿੱਥੇ ਜਾਣਗੇ? ਹਾਲਾਂਕਿ ਸਾਰੇ ਮੁਲਾਜ਼ਮ, ਸਾਰੇ ਹਰੇਕ ਡਿਪਾਰਟਮੈਂਟ ਦੇ ਵਿੱਚ ਕਾਲੀਆਂ ਭੇਡਾਂ ਹੁੰਦੀਆਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹਰੇਕ ਮਹਿਕਮੇ ਦੀ ਇਹੋ ਜਿਹੀ ਗੱਲ ਹੈ, ਸਾਰੇ ਇਮਾਨਦਾਰ ਨਹੀਂ ਹੁੰਦੇ, ਸਾਰੇ ਚੋਰ ਨਹੀਂ ਹੁੰਦੇ, ਸਾਰੇ ਬੇਈਮਾਨ ਨਹੀਂ ਹੁੰਦੇ, ਪਰ ਇੱਕ ਦੋ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਵੱਲੋਂ ਇਹੋ ਜਿਹਾ ਕੁਝ ਕੀਤਾ ਜਾਂਦਾ ਤੇ ਫਿਰ ਬਾਅਦ ਦੇ ਵਿੱਚ ਜਿਹੜਾ ਲੋਕਾਂ ਨੂੰ ਭੁਗਤਣਾ ਪੈਂਦਾ। ਹੁਣ ਲੋਕ ਦੱਸੋ ਕਿੱਥੇ ਜਾਣ? ਲੋਕਾਂ ਨੇ ਤਾਂ ਰੁਪਏ ਜਮ੍ਹਾਂ ਕਰਾਏ ਸੀ ਤਾਂ ਕਿ ਸਾਡੇ ਰੁਪਏ ਪਏ ਰਹਿਣਗੇ, ਲੋਕਾਂ ਨੇ ਸੋਨਾ ਚਾਂਦੀ ਰੱਖਿਆ ਸੀ ਲੋਕਰਾਂ ਦੇ ਵਿੱਚ ਕਿ ਸੇਫ ਪਿਆ ਰਹੂ, ਪਰ ਹੁਣ ਲੋਕ ਕਿੱਥੇ ਜਾਣ ਜਦੋਂ ਲੋਕਰਾਂ ਦੇ ਵਿੱਚੋਂ ਰੁਪਿਆ ਕੱਢ ਕੇ ਲੈ ਗਿਆ।